ਜ਼ਿੰਦਗੀ 'ਚ ਕੰਮ ਕੀਤਾ ਇੱਕ ਨੰਬਰ ਦਾ। ਹੁਣ ਇਹ ਬੰਦੇ ਉੱਨੀ ਸੌ ਨੱਬੇ ਇਕਾਨਵੇਂ ਦਾ ਕਹੀ ਜਾਂਦੇ ਅਸੀਂ ਸੇਵਾ ਕਰਦੇ, ਅਸੀਂ ਸੇਵਾ ਕਰਦੇ ਹਾਂ। ਭਾਈ ਤੁਸੀਂ ਐਵਜ ਵੀ ਖਾਧੇ, ਆਪਦੇ ਭਾਣਜੇ ਜਵਾਈ ਕਬੱਡੀ ਤੋਂ ਹੀ ਬਣਾਏ ਆ। ਤੁਸੀਂ ਸਾਰੇ ਗਵਾਹ ਹੋ ਇਸ ਗੱਲ ਦੇ। ਬੈਂਕਟ ਹਾਲਾਂ ਦੇ ਬਹਿ ਵਿੱਚ ਬਹਿ ਕੇ ਆਪਾਂ ਵੋਟਾਂ ਬਣਾਉਂਦੇ ਰਹੇ ਹਾਂ ਕਿ ਨਹੀਂ ਬਣਾਉਂਦੇ ਰਹੇ ਹਾਂ? ਆਪਾਂ ਐਵਜ ਨਹੀਂ ਖਾਧਾ ਕਬੱਡੀ ਤੋਂ, ਫਿਰ ਸੇਵਾ ਕਿਵੇਂ ਹੋਈ? ਫਿਰ ਉਹਨਾਂ ਤੇ ਉਹਨਾਂ ਤੇ ਹੀ ਗੋਲੀਆਂ ਚੱਲੀਆਂ, ਹੁਣ ਤਿੰਨ ਵਾਰ ਚੱਲੀਆਂ। ਕਿਸੇ ਨੇ ਮੀਡੀਆ ਨੇ ਪੁੱਛਿਆ ਵੀ ਕੀ ਹੋਇਆ? ਹੁਣ ਮੰਗ ਇਨਸਾਫ। ਹੁਣ ਗੁਰੂ ਘਰ ਦਾ ਚੱਕ ਮੈਕ ਤੇ ਉੱਥੇ ਮੰਗ ਇਨਸਾਫ, ਮੇ ਮੇਰੇ ਭਾਣਜੇ ਤੇ ਤਿੰਨ ਵਾਰ ਗੋਲੀ ਚੱਲੀ, ਦੇ ਸਫਾਈ। ਫਿਰ ਜੇ ਸਾਡੇ ਜਵਾਕਾਂ ਨੂੰ ਟੋਏ ਪੱਟੋਗੇ, ਖੂਹ ਤੁਹਾਡਿਆਂ ਨੂੰ ਵੀ ਪੱਟੇ ਜਾਣਗੇ। ਹੁਣ ਇਹਦੀ ਸਫਾਈ ਦਿਓ ਵੀ ਹੋਇਆ ਕੀ। ਅਮਨ ਲੋਪੋ ਕਮੈਂਟਰੀ ਵਾਲਾ, ਮੇਨ ਕਮੈਂਟਰੀ ਵਾਲਾ ਇਹਨਾਂ ਦਾ ਬੋਲਦਾ ਥਾਂ ਥਾਂ ਤੇ ਸਾਡੇ ਭਰਾਵਾਂ ਦੇ ਮੇਲੇ ਆ, ਕਿਹੜੇ ਕਿਹੜੇ ਪਿੰਡ ਬੋਲਦਾ ਵਾ, ਕਿਹੜੇ ਕਿਹੜੇ ਭਰਾ ਵਾ, ਇਹ ਵੀ ਦੱਸ ਦੇਂਗੇ ਭਾਈ, ਤੂੰ ਵੀ ਬੋਲ ਕੇ ਦੱਸ ਦੇ। ਹੁਣ ਕਬੱਡੀ ਦੇ ਵਿੱਚ ਗੈਂਗਸਟਰਾਂ ਨੂੰ ਲਿਆਉਣ ਵਾਲਾ ਕੋਈ ਹੋਰ ਨਹੀਂ, ਕਮੈਂਟਰੀਆਂ ਵਾਲੇ ਆ। ਇਹਨਾਂ ਨੂੰ ਕਦੇ ਸਵਾਲ ਪੁੱਛਿਆ ਕਰੋ ਵੀ ਗੈਂਗਸਟਰ ਕਿਵੇਂ ਆਏ, ਤੁਹਾਡੇ ਭਰਾ ਕਿਵੇਂ ਹੋਏ। ਮੈਂ ਤੀਹ ਸਾਲ ਕੰਮ ਕੀਤਾ ਇਹ ਦੇਸ਼ ਦੇ ਵਿੱਚ, ਦੋ ਨੰਬਰ ਸੀ, ਪੰਦਰਾਂ ਸਾਲ ਇੱਕ, ਪੰਦਰਾਂ ਸਾਲ ਇੱਕ। ਆ ਭਾਜੀ ਨੂੰ ਮੇਰਾ ਖਿਆਲ ਚਾਲੀ ਪੰਜਾਹ ਸਾਲ ਹੋ ਗਏ, ਕਿੰਨੇ ਨੰਬਰ ਹੋਣਗੇ ਜ਼ਿੰਦਗੀ 'ਚ? ਇੱਕ ਫੋਨ ਹੁੰਦਾ ਐਟ ਏ ਟਾਈਮ। ਕਮੈਂਟਰੀ ਵਾਲੇ ਤੇ ਪਲੇਅਰਾਂ ਕੋਲੇ ਤਿੰਨ ਤਿੰਨ ਆ, ਕਿਹੜੇ ਕੋਲੇ ਦਾ ਬਿਜ਼ਨਸ ਚੱਲਦਾ? ਇਹ ਐਨ ਆਈ ਏ ਨੂੰ ਨੰਬਰ ਦੇ ਦਿਓ, ਸੰਦੀਪ ਦੇ ਪਰਿਵਾਰ ਨੂੰ ਕਹਿੰਦਾ ਦਿਓ ਮੰਗੀ ਦਾ, ਸੰਦੀਪ ਦੇ ਤਾਂ ਮੇਰਾ ਖਿਆਲ ਗਏ ਹੀ ਹੋਏ ਆ, ਬਾਕੀ ਤੱਥ ਸਾਹਮਣੇ ਆ ਜਾਣਗੇ। ਦੇ ਦਿਓ ਅਮਨ ਲੋਪੋ ਦਾ, ਸਾਡੇ ਵੀ ਦਿਓ, ਮੈਂ ਲਿਖ ਕੇ ਦਿੰਨਾ। ਲਿੰਕ ਜਨਰੇਟ ਕਰਕੇ ਦਿਖਾਇਓ ਤਾਂ ਮੰਨੂ। ਬਾਕੀ ਅੱਗੇ ਦੱਸ ਦਵਾਂ, ਸੁਰਜਣ ਚੱਠਾ ਜੀ ਦਾ ਨੰਬਰ ਜਿਹੜਾ ਹੈਗਾ ਉਹਨਾਂ ਨੂੰ ਸੱਦਿਆ ਗਿਆ ਐਨ ਆਈ ਏ ਵੱਲੋਂ, ਦਿੱਲੀ ਜਾ ਕੇ ਆਏ, ਫੋਨ ਬਾਅਦ ਚ ਆਇਆ ਉਹਨਾਂ ਦਾ, ਚੈੱਕ ਹੋ ਗਿਆ ਸਾਰਾ ਕੁਝ। ਸਾਡੇ ਵੀ ਕਰਾਓ, ਕੋਈ ਪ੍ਰੋਬਲਮ ਨਹੀਂ, ਇਹਨਾਂ ਦੇ ਵੀ ਕਰਾਓ। ਬਿੱਲੀ ਇੱਥੇ ਹੀ ਆ, ਥੈਲਿਓਂ ਬਾਹਰ ਆਈ ਲਓ, ਇਹ ਵੀ ਦੱਸ ਦਿੰਦਾ, ਬਿੱਲੀ ਇੱਥੇ ਹੀ ਆ। ਇਹ ਸਭ ਫੈਡਰੇਸ਼ਨਾਂ ਦਾ ਗੋਲਮਾਲ ਹੈ।